ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਤੁਹਾਨੂੰ ਆਪਾਂ ਟ੍ਰੈਂਡਿੰਗ ਜਿਹੜੀ farshi salwar ਚੱਲਦੀ ਪਈ ਆ, ਉਹਦੇ ਬਾਰੇ ਆਪਾਂ ਤੁਹਾਨੂੰ cutting and stitching ਦੱਸਾਂਗੇ ਕਿ ਆਪਾਂ ਕਿਵੇਂ cutting ਕਰਨੀ ਆ ਤੇ ਕਿਵੇਂ ਸਟਿਚ ਕਰਨੀ ਆ, ਉਹਦਾ ਬੁਕਰਮ ਕਿਵੇਂ ਦਾ ਲਾਉਣਾ ਆ, ਕਿੱਦਾਂ ਲਾਉਣਾ ਆ। ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਇਹਦੇ ਬਾਰੇ। ਚਲੋ, ਸਭ ਤੋਂ ਪਹਿਲਾਂ ਆਪਾਂ ਜਿਹੜਾ ਫੈਬਰਿਕ ਆ ਉਹ ਲਿਆ ਵਾ ਤੇ ਉਹਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਨੂੰ ਰੱਖ ਲੈਣਾ ਆ। ਠੀਕ, ਇਹ ਆਪਣੇ ਚਾਰ ਪੇਜ ਨੇ, ਇਸੇ ਤਰੀਕੇ ਨਾਲ ਆਪਾਂ ਇਹਨੂੰ ਰੱਖਣਾ ਆ, ਠੀਕ ਹੈ ਨਾ। ਸਾਰੀ ਸਾਈਡ ਤੋਂ ਦੇਖ ਲੈਣਾ ਹੈ ਕਿ ਕੱਪੜਾ ਬਰਾਬਰ ਹੋਣਾ ਚਾਹੀਦਾ ਵਾ, ਖਾਸ ਕਰਕੇ ਜਿੱਧਰ ਆਪਣਾ ਗੁੰਮ ਆ ਕੱਪੜਾ, ਉਧਰਲੀ ਸਾਈਡ ਆਪਣਾ ਬਿਲਕੁਲ ਬਰਾਬਰ ਹੋਣਾ ਚਾਹੀਦਾ ਏ। ਇਹ ਸਲਵਾਰ ਦੀ ਕਟਾਈ ਆਪਾਂ ਅਠੱਤੀ ਇੰਚ ਤੇ ਕਰਨੀ ਆ। ਅਠੱਤੀ ਆਪਣੀ ਸਲਵਾਰ ਆ ਤੇ ਆਪਾਂ ਚਾਰ ਇੰਚ ਆਪਾਂ ਕੱਟ ਰੱਖ ਕੇ ਆਪਾਂ ਇਹਦੀ cutting ਕਰਾਂਗੇ। ਆਪਾਂ ਚੌਂਤੀ ਇੰਚ ਦੀ ਇਹਦੀ cutting ਕਰਾਂਗੇ, ਠੀਕ ਆ ਨਾ। ਜਿੰਨੀ ਤੁਹਾਡੀ ਸਲਵਾਰ ਹੋਊਗੀ, ਛੱਤੀ ਇੰਚ, ਸੈਂਤੀ ਇੰਚ, ਅਠੱਤੀ ਇੰਚ, ਜਿੰਨੀ ਵੀ ਹੋਊਗੀ, ਤੁਸੀਂ ਚਾਰ ਇੰਚ ਘਟਾ ਕੇ ਨਿਸ਼ਾਨ ਲਗਾਉਣਾ ਆ, ਕਿਉਂਕਿ ਆਪਣੀ ਜਿਹੜੀ ਬੈਲਟ ਹੁੰਦੀ ਆ ਉਹ ਅਟੈਚ ਹੋ ਜਾਣੀ ਆ। ਇਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਕੁ ਹਟ ਕੇ ਵੀ ਨਿਸ਼ਾਨ ਲਗਾ ਦਾਂਗੇ। ਤੇ ਹੁਣ ਆਪਾਂ ਘੇਰ ਵੇਖਾਂਗੇ ਇਹਦਾ ਕਿੰਨਾ ਵਾ, ਤੇ ਘੇਰ ਇਹਦਾ ਹੈਗਾ ਬਾਈ ਇੰਚ। ਆਪਾਂ ਥੋੜ੍ਹਾ ਜਿਹਾ ਘਟਾ ਦਾਂਗੇ, ਆਪਾਂ ਵੀਹ ਇੰਚ ਦਾ ਰੈਡੀ ਰੱਖਾਂਗੇ ਇਹਦਾ ਘੇਰ। ਇਸੇ ਤਰ੍ਹਾਂ ਆਪਾਂ ਵੀਹ ਇੰਚ ਦਾ ਨਿਸ਼ਾਨ ਲਗਾ ਦੇਣਾ ਆ ਤੇ ਜਿਹੜੀ ਆਪਣੇ ਆਸਣ ਵਾ ਉਹ ਆਪਾਂ ਦਸ ਇੰਚ ਤੇ ਰੱਖਾਂਗੇ। ਦਸ ਇੰਚ ਦਾ ਆਪਾਂ ਆਸਣ ਰੱਖਾਂਗੇ, ਠੀਕ ਆ। ਦਸ ਇੰਚ ਤੇ ਆਪਾਂ ਨਿਸ਼ਾਨ ਲਗਾ ਦੇਣਾ ਆ। ਤੇ ਇਹ ਜਿਹੜਾ ਆਸਣ ਆ, ਇਹ ਖੁੱਲ੍ਹੀ ਸਾਈਡ ਰੱਖਣਾ ਆ, ਇਹ ਬੰਦ ਸਾਈਡ ਨਹੀਂ ਰੱਖਣਾ, ਇਹ ਖਿਆਲ ਰੱਖਣਾ ਆ। ਜਿਹੜੀ ਆਪਣੀ ਬੰਦ ਸਾਈਡ ਹੋਊਗੀ ਉਧਰ ਆਪਾਂ ਪੌਂਚਾ ਰੱਖਣਾ ਆ, ਠੀਕ ਆ। ਗਿਆਰਾਂ ਇੰਚ ਦਾ ਆਪਾਂ ਪੌਂਚੇ ਤੇ ਨਿਸ਼ਾਨ ਲਗਾ ਦਿੱਤਾ ਹੈ। ਇਹ ਤੁਹਾਡੀ ਚੋਇਸ ਆ, ਤੁਸੀਂ ਘੱਟ ਰੱਖਣਾ ਹੈ, ਵੱਧ ਰੱਖਣਾ ਹੈ। ਇਹ ਵੈਸੇ ਮੈਂ ਗਿਆਰਾਂ ਇੰਚ ਦਾ ਨਿਸ਼ਾਨ ਲਗਾਇਆ ਹੈ ਤੇ ਸਾਢੇ ਕੁ ਨੌ ਇੰਚ ਮੈਂ ਰੈਡੀ ਰੱਖੂੰਗੀ। ਤੇ ਹੁਣ ਆਪਾਂ ਜਿਹੜੇ ਨਿਸ਼ਾਨ ਆ ਉਹ ਮਿਲਾ ਦੇਣੇ ਆ, ਆਸਣ ਤੋਂ ਆਪਾਂ ਪੌਂਚੇ ਨੂੰ ਮਿਲਾ ਦੇਣਾ ਆ ਤੇ ਫਿਰ ਆਪਾਂ ਇਹਦੀ cutting ਕਰ ਲੈਣੀ ਆ। cutting ਕਰਨ ਤੋਂ ਬਾਅਦ ਹੁਣ ਕੱਟਾਂਗੇ। ਇਹ ਆਪਾਂ ਪੌਂਚੇ ਤੇ ਥੋੜ੍ਹੀ ਜਿਹੀ ਕੱਟ ਪਾਈ ਆ, ਤੁਸੀਂ ਵੀ ਪਾ ਸਕਦੇ। ਹੁਣ ਆਪਾਂ ਬੈਲਟ ਕੱਟਾਂਗੇ। ਜਿੰਨੀ ਤੁਸੀਂ ਬੈਲਟ ਆਪਣੀ ਰੱਖਦੇ ਆ ਆਪਾਂ ਰੈਡੀ, ਉਸ ਹਿਸਾਬ ਨਾਲ ਤੁਸੀਂ ਬੈਲਟ ਕੱਟ ਲੈਣੀ ਆ, ਜਿਵੇਂ ਤੁਸੀਂ ਨਾਰਮਲ ਸਲਵਾਰ ਦੀ ਕੱਟਦੇ ਆ, ਠੀਕ ਆ। ਮੇਰੀ ਹਿੱਪ ਹੈਗੀ ਆ ਸਾਢੇ ਅਠਾਰਾਂ, ਉਹਦੇ ਅਕੋਰਡਿੰਗ ਮੈਂ ਸਾਢੇ ਇੱਕ ਬਾਈ ਦੀ ਕਟਾਈ ਕਰੂੰਗੀ। ਤੇ ਜਿਹੜੀ ਆ ਲੈਂਥ ਵਾ, ਲੰਬਾਈ ਹੈ ਬੈਲਟ ਦੀ, ਉਹ ਸਾਢੇ ਸੱਤ ਹੀ ਮੈਂ ਰੱਖਦੀ ਹਾਂ, ਸਾਰਿਆਂ ਦੀ ਸਾਢੇ ਸੱਤ ਰੱਖਦੀ ਹਾਂ, ਠੀਕ ਆ। ਇਹ ਤੁਸੀਂ ਸਾਢੇ ਸੱਤ ਹੀ ਰੱਖਣੀ ਆ, ਕਿਉਂਕਿ ਤੁਸੀਂ ਚਾਰ ਇੰਚ ਘਟਾ ਕੇ ਤੁਸੀਂ ਸਲਵਾਰ ਦੀ ਲੈਂਥ ਰੱਖੀ, ਉਹਦੇ ਅਕੋਰਡਿੰਗ ਇਹ ਸਾਢੇ ਸੱਤ ਹੀ ਰੱਖੋਗੇ। ਤੇ ਜਿਹੜੀ ਹੈਗੀ ਆ ਚੌੜਾਈ, ਉਹ ਤੁਸੀਂ ਆਪਣੇ ਮੇਚੇ ਦੇ ਅਕੋਰਡਿੰਗ ਰੱਖੋਗੇ, ਕਿੰਨੀ ਤੁਹਾਡੀ ਬੈਲਟ ਵਾ ਉਸੇ ਅਕੋਰਡਿੰਗ ਰੱਖੋਗੇ, ਠੀਕ ਆ। ਮੈਂ ਮੈਂ ਆਪਣੀ ਇੱਕੀ ਬਾਈ ਇੰਚ ਦੀ ਕਟਾਈ ਪਾਈ ਆ। ਇਸੇ ਤਰ੍ਹਾਂ ਤੁਸੀਂ ਆਪਣੀ cutting ਕਰ ਲੈਣੀ ਹੈ ਬੈਲਟ। ਇਹ ਆਪਣੀ ਬੈਲਟ cutting ਹੋ ਗਈ ਆ।
ਹੁਣ ਆਪਾਂ ਕਰਾਂਗੇ stitching. ਆਪਾਂ ਇਹਦਾ ਜਿਹੜੀ ਆਸਣ ਆ ਆਪਾਂ ਜੋੜ ਲਿਆ ਤੇ ਆਪਾਂ ਉੱਪਰ ਲਾਈਨਿੰਗ ਨੂੰ ਕੱਚਾ ਪਾ ਲਿਆ ਵਾ, ਅਟੈਚ ਕਰ ਲਿਆ ਇਹ ਸਟੱਫ ਦੇ ਨਾਲ, ਕੱਪੜੇ ਦੇ ਨਾਲ। ਇੱਦਾਂ ਹੀ ਤੁਸੀਂ ਵੀ ਆਪਣੇ ਜਿਹੜੇ ਆਸਣ ਆ ਉਹ ਜੋੜ ਲੈਣੇ ਆ ਤੇ ਉੱਪਰ ਜਿਹੜਾ ਇਹ ਲਾਈਨਿੰਗ ਨੂੰ ਕੱਚਾ ਪਾ ਲੈਣਾ ਵਾ, ਉਹਨੂੰ ਅਟੈਚ ਕਰ ਦੇਣਾ, ਠੀਕ ਆ। ਤੇ ਆਸਣ ਜੋੜ ਕੇ ਤੇ ਇੱਥੇ ਆਪਾਂ ਲਾ ਦੇਣੇ ਕੱਟ ਦੋਨਾਂ ਸਾਈਡ, ਜਿਹੜਾ ਬਿਲਕੁਲ ਆਪਾਂ ਜਿਹੜੀ ਚੋਣ ਆਪਾਂ ਇਸੇ ਤਰੀਜ 'ਤੇ ਲੈ ਕੇ ਆਉਣੀ ਆ, ਠੀਕ ਆ। ਇੱਥੇ ਕੱਟ ਆਪਾਂ ਲਗਾਤੇ ਆ ਤੇ ਹੁਣ ਜਿਹੜੇ ਆਪਣਾ ਆਸਣ ਵਾ ਬਿਲਕੁਲ ਆਪਾਂ ਇੱਥੇ ਕੱਟ ਲਗਾਤੇ ਆ ਦੋਨਾਂ ਸਾਈਡ ਤੇ। ਹੁਣ ਆਪਾਂ ਇੱਕ ਸਾਈਡ ਚੋਣਾ ਪਾਵਾਂਗੇ ਇੱਕ ਦੂਜੇ ਵੱਲ ਸਾਈਡ ਕਰਕੇ, ਜੋ ਆਪਾਂ ਬੈਕ ਤੇ ਲੈ ਕੇ ਆਵਾਂਗੇ। ਹੁਣ ਇਹ ਆਪਾਂ ਬੈਲਟ ਦੇ ਨਾਲ ਅਟੈਚ ਕਰਨਾ ਆ ਤੇ ਜਿੱਧਰ ਆਪਣੀ ਚਿੜੀ ਤੇ ਉਸ ਸਾਈਡ ਨਹੀਂ ਆਪਾਂ ਇਹਨੂੰ ਅਟੈਚ ਕਰਨਾ, ਦੂਜੀ ਸਾਈਡ ਆਪਾਂ ਆਸਣ ਦੇ ਨਾਲ ਇਹਨੂੰ ਰੱਖ ਕੇ ਜਿਹੜੀ ਆਪਣੀ ਸੀਨ ਵਾ ਉਹਦੇ ਨਾਲ ਆਪਾਂ ਇਹਨੂੰ ਅਟੈਚ ਕਰਾਂਗੇ, ਠੀਕ ਆ। ਤੇ ਜਿਹੜੀ ਆਪਣੀ ਜਿਵੇਂ ਬੈਲਟ ਵਾ, ਜਿਵੇਂ ਇਹ ਬੈਲਟ ਆਪਣੀ ਹੈਗੀ ਸੀ, ਆਪਾਂ ਕਟਾਈ ਬਾਈ ਇੰਚ ਦੀ ਪਾਈ ਸੀ, ਰੈਡੀ ਹੋ ਕੇ ਇੱਕੀ ਸਾਢੇ ਵੀਹ ਰਹਿ ਗਈ। ਤੇ ਇਹਦੀ ਆਪਾਂ ਜਿਹੜੀ ਪੌਂਚੇ ਵਾਲੀ ਹੋ ਗਈ ਚੋਣ, ਉਹ ਆਪਾਂ ਸਾਢੇ ਚਾਰ ਇੰਚ ਤੇ ਲੈ ਕੇ ਆਵਾਂਗੇ, ਠੀਕ ਆ। ਸਾਢੇ ਚਾਰ ਤੇ ਆਪਾਂ ਬੈਲਟ ਦਾ ਕੱਟ ਲਗਾ ਦਾਂਗੇ ਤੇ ਜਿਹੜੀ ਪੌਂਚੇ ਵਾਲੀ ਚੋਣ ਹੋ ਗਈ ਬਿਲਕੁਲ ਸੈਂਟਰ ਵਾਲੀ, ਉਹ ਆਪਾਂ ਸਾਢੇ ਚਾਰ ਤੇ ਲੈ ਕੇ ਜਾਵਾਂਗੇ, ਤਾਂ ਜੋ ਜਿਹੜੀ ਪੌਂਚਾ ਉਸ ਸਾਈਡ ਨੂੰ ਨਾ ਘੁੰਮੇ, ਠੀਕ ਆ। ਇਹ ਧਿਆਨ ਵਿੱਚ ਰੱਖਣਾ ਵਾ। ਤੇ ਇਹ ਆਪਣੀ ਹੈਗੀ ਆ ਤਿਆਰ ਇੱਕੀ ਬੈਲਟ ਤੇ ਇਹਦਾ ਆਪਾਂ ਸਾਢੇ ਕੁ ਚਾਰ ਇੰਚ ਤੇ ਲੈ ਕੇ ਆਵਾਂਗੇ, ਜਿਹੜੀ ਪੌਂਚੇ ਦੀ ਬਿਲਕੁਲ ਸੈਂਟਰ ਵਾਲੀ ਚੋਣ ਹੋਊਗੀ। ਹੁਣ ਆਪਾਂ ਇਸ ਇੱਕ ਚੋਣ ਦਾ ਆਪਾਂ ਖਿਆਲ ਰੱਖਣਾ, ਬਾਕੀ ਚੋਣ ਆਪਾਂ ਨਾਰਮਲ ਪਾ ਦੇਣੀ ਆ। ਜਿਹੜੀ ਆਪਣੇ ਪੌਂਚਾ ਹੋਊਗਾ ਉਹਦਾ ਆਪਾਂ ਸੈਂਟਰ ਕੀਤਾ ਵਾ, ਉਸ ਚੋਣ ਦਾ ਆਪਾਂ ਖਿਆਲ ਰੱਖਣਾ ਹੈ ਕਿ ਉਹ ਸਾਢੇ ਚਾਰ ਇੰਚ ਤੇ ਆਪਣੀ ਆਉਣੀ ਚਾਹੀਦੀ ਆ। ਬਾਕੀ ਜਿਹੜਾ ਕੱਪੜਾ ਬਚਿਆ ਹੋਇਆ ਵਾ ਉਹਦੀ ਆਪਾਂ ਉਵੇਂ ਹੀ ਬਰਾਬਰ ਰੱਖ ਕੇ ਚੋਣਾਂ ਪਾ ਦੇਣੀ ਆ ਆਪਾਂ। ਜੇ ਤੁਸੀਂ ਇਹ ਚੋਣ ਧਿਆਨ ਦੇ ਨਾਲ ਪਾਓਗੇ, ਸਾਢੇ ਚਾਰ ਇੰਚ ਤੇ ਲੈ ਆਓਗੇ ਤੇ ਫਿਰ ਤੁਹਾਡੀਆਂ ਸਾਰੀਆਂ ਚੋਣਾਂ ਬਹੁਤ ਹੀ ਵਧੀਆ ਪੈਣਗੀਆਂ ਤੇ ਪੌਂਚਾ ਵੀ ਬਿਲਕੁਲ ਸੈਂਟਰ 'ਚ ਰਹੇਗਾ। ਇਸੇ ਤਰ੍ਹਾਂ ਆਪਾਂ ਇਹ ਵਧੀਆ ਕੱਪੜੇ ਦੀਆਂ ਚੋਣਾਂ ਪਾਤੀਆਂ ਵਾ। ਇਸੇ ਤਰੀਕੇ ਨਾਲ ਤੁਸੀਂ ਇਹ ਰੈਡੀ ਕਰਨੀ ਆ ਸਲਵਾਰ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਚੋਣਾਂ ਪਾ ਦਾਂਗੇ। ਹੁਣ ਆਪਾਂ ਇੱਥੇ ਬੈਠਵੀਂ ਸੀਨ ਲਾਉਣੀ ਆ ਚੋਣਾਂ ਤੇ। ਹੁਣ ਆਪਾਂ ਇੱਥੇ ਬੈਠਵੀਂ ਸੀਨ ਲਗਾ ਦਾਂਗੇ ਬਿਲਕੁਲ ਉੱਪਰ ਰੱਖ ਕੇ। ਇਸ ਤਰੀਕੇ ਨਾਲ ਆਪਾਂ ਇਹ ਅੱਗੇ ਅੱਗੇ ਚੋਣਾਂ ਪਾਈਆਂ ਵਾ, ਬਿਲਕੁਲ ਇਸੇ ਤਰ੍ਹਾਂ ਹੀ ਤੁਸੀਂ ਪਾਉਣੀਆਂ ਵਾ, ਅੱਗੇ ਅੱਗੇ ਰੱਖ ਕੇ ਚੋਣਾਂ ਪਾਉਣੀਆਂ ਵਾ, ਫਿਰ ਜਿਹੜਾ ਪੌਂਚਾ ਬਿਲਕੁਲ ਵੀ ਸਾਈਡ ਨੂੰ ਨਹੀਂ ਜਾਏਗਾ। ਹੁਣ ਆਪਾਂ ਕਰਾਂਗੇ ਪੌਂਚੇ ਰੈਡੀ ਤੇ ਉਹਦੇ ਲਈ ਆਪਾਂ ਗ੍ਰੇਸ ਜਿਹੜਾ ਹੈ ਗ੍ਰੇਸ ਪੇਪਰ ਉਹ ਆਪਾਂ ਲੈ ਲਿਆ ਏ। ਪੰਜ ਇੰਚ ਆਪਾਂ ਉਹਦੀ ਚੌੜਾਈ ਰੱਖੀ ਆ ਤੇ ਇਹ ਆਪਾਂ ਲਾਈਨਿੰਗ ਤੇ ਆਪਾਂ ਇਹਨੂੰ ਜੋੜ ਲਿਆ ਏ, ਠੀਕ ਆ। ਜੋੜਨ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਸਲਵਾਰ। ਸਲਵਾਰ ਤੇ ਆਪਾਂ ਜਿੰਨੀ ਫਿਨਿਸ਼ਿੰਗ ਪੱਟੀ ਆ ਉਹ ਆਪਾਂ ਲਾਵਾਂਗੇ, ਪਾਈਪਿੰਗ ਉਹਦੀ ਕੱਢਾਂਗੇ। ਪਾਈਪਿੰਗ ਕੱਢਣ ਤੋਂ ਬਾਅਦ ਚਲੋ ਇਸ ਤਰੀਕੇ ਨਾਲ ਆਪਾਂ ਇਹ ਜਿਹੜੀ ਹੈ ਪੌਂਚੇ 'ਚ ਆਪਾਂ ਪਾਈਪਿੰਗ ਕੱਢ ਲੈਣੀ ਆ। ਇਹਦੇ ਉੱਪਰ ਆਪਾਂ ਜਿਹੜਾ ਗ੍ਰੇਸ ਪੇਪਰ ਆ ਉਹ ਰੱਖ ਕੇ ਉਹ ਵੀ ਅਟੈਚ ਕਰਾਂਗੇ।
ਹੁਣ ਜਿਹੜਾ ਆਪਾਂ ਇਹ ਜਿਹੜਾ ਆਪਣਾ ਗਰੇਸ ਆ, ਉਹਨੂੰ ਆਪਣਾ ਜਿਹੜਾ ਕੱਪੜਾ ਨੂੰ ਫੋਲਡ ਕਰ ਦੇਣਾ ਹੈ। ਹੁਣ ਆਪਾਂ ਜਿਹੜਾ ਗਰੇਸ ਆ, ਉਹਨੂੰ ਆਪਾਂ ਸਲਵਾਰ ਦੇ ਨਾਲ ਅਟੈਚ ਕਰ ਦਾਂਗੇ। ਜਿਹੜੀ ਆਪਣੀ ਪਾਈਪਿੰਗ ਵਾਲੀ ਇਹ ਆਪਣੀ ਸੀਨ ਆ ਦਿਖਾਈ ਦੇਣ ਡਈ ਆ, ਉਹਦੇ ਉੱਪਰ ਹੀ ਆਪਾਂ ਇਹ ਸੀਨ ਲਗਾ ਦੇਣੀ ਆ ਤੇ ਆਪਾਂ ਜਿਹੜਾ ਗਰੇਸ ਆ ਉਹ ਅਟੈਚ ਕਰ ਦੇਣਾ ਆ। ਜਿਹੜੀ ਆਪਣੀ ਪਾਈਪਿੰਗ ਆ, ਉੱਤੇ ਆਪਾਂ ਬੈਠਵੀਂ ਸੀਨ ਲਗਾਵਾਂਗੇ। ਇੱਕ ਇੱਥੇ ਆਪਾਂ ਬੈਠਵੀਂ ਸੀਨ ਲਗਾ ਦੇਣੀ ਆ ਤੇ ਇੱਕ ਆਪਾਂ ਉੱਪਰ ਇਹਨੂੰ ਅਟੈਚ ਕਰ ਦੇਣਾ ਆ। ਬਿਲਕੁਲ ਕੱਪੜਾ ਸੈੱਟ ਕਰਦੇ ਹੋਏ ਇਹ ਆਪਾਂ ਸੀਨ ਬਹੁਤ ਹੀ ਧਿਆਨ ਦੇ ਨਾਲ ਲਾਉਣੀ ਆ। ਇਸੇ ਸੀਨ ਦੇ ਨਾਲ ਹੀ ਆਪਣੀ ਜਿਹੜੀ ਪੌਂਚੇ ਦੀ ਸਫਾਈ, ਆਪਣੀ ਫਿਨਿਸ਼ਿੰਗ ਆਉਣੀ ਆ, ਠੀਕ ਆ। ਇਹ ਆਪਣਾ ਜਿਹੜੀ ਸੀਨ ਆ ਬਹੁਤ ਧਿਆਨ ਨਾਲ ਲਾਉਣੀ ਆ ਤੇ ਇਹ ਆਪਾਂ ਸੀਨ ਲਗਾ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪੌਂਚੇ ਤੇ ਵੀ ਇਹ ਸੀਨ ਲਗਾ ਦੇਣੀ ਸੇਮ। ਤੇ ਜਿਹੜਾ ਆਪਣਾ ਵੇਸਟ ਆ ਉਹ ਆਪਾਂ cutting ਕਰ ਦਾਂਗੇ। ਤੇ ਹੁਣ ਆਪਾਂ ਇੱਥੇ ਕਰਾਂਗੇ ਥੋੜ੍ਹੀ ਜਿਹੀ ਕਢਾਈ, ਬਹੁਤ ਹੀ ਸਿੰਪਲ ਤੇ ਬਹੁਤ ਹੀ ਸੋਹਣੀ ਜੀ। ਨਿਸ਼ਾਨ ਲਗਾ ਦਾਂਗੇ। ਆਪਾਂ ਇੱਕ ਇੰਚੀ ਟੇਪ ਦਾ ਮਾਰਜਨ ਰੱਖਾਂਗੇ। ਮਾਰਜਨ ਰੱਖਦੇ ਹੋਏ ਆਪਾਂ ਇਹ ਨਿਸ਼ਾਨ ਲਗਾ ਦੇਣੇ ਆ, ਲਾਈਨਸ ਬਣਾ ਦੇਣੀਆਂ ਵਾ, ਜਿਹਦੇ ਉੱਪਰ ਆਪਾਂ ਇਹ ਬੂਟੀਆਂ ਪਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੌਂਚੇ ਤੇ ਲਾਈਨਸ ਮਾਰ ਦੇਣੀਆਂ। ਹੁਣ ਆਪਾਂ ਪਾਉਣੀਆਂ ਇਹ ਦੋ ਕਲਰ ਦੀਆਂ ਬੂਟੀਆਂ, ਇੱਕ ਮਹਿਰੂਨ ਤੇ ਇੱਕ ਪਿੰਕ। ਆਪਣੀ ਜਿਹੜੀ ਸ਼ਰਟ ਤੇ ਕਢਾਈ ਆ ਉਹ ਆਪਣੀ ਹੈਗੀ ਆ, ਉਹਦੇ ਵਿੱਚ ਮਹਿਰੂਨ ਕਲਰ ਵੀ ਹੈ ਤੇ ਪਿੰਕ ਵੀ ਹੈ। ਇਸੇ ਕਰਕੇ ਆਪਾਂ ਦੋ ਦੋ ਕਲਰ ਲਿਆ, ਇੱਕ ਮਹਿਰੂਨ ਲਿਆ ਏ ਤੇ ਇੱਕ ਪਿੰਕ ਲਿਆ ਏ। ਹੁਣ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਹ ਬੂਟੀਆਂ ਪਾ ਦੇਣੀਆਂ ਵਾ। ਦੋਨਾਂ ਕਲਰਾਂ ਦੀਆਂ ਆਪਾਂ ਬੂਟੀਆਂ ਪਾਵਾਂਗੇ ਇੱਦਾਂ ਹੀ। ਤੇ ਬੂਟੀਆਂ ਤੁਸੀਂ ਆਪਣੀ ਚੁਆਇਸ ਨਾਲ ਪਾ ਸਕਦੇ ਆ। ਤੁਸੀਂ ਇਹਦੇ ਨਾਲੋਂ ਸਪੇਸ ਜ਼ਿਆਦਾ ਰੱਖਣੀ ਆ, ਘੱਟ ਰੱਖਣੀ ਆ, ਉਹ ਤੁਸੀਂ ਦੇਖ ਲਿਓ। ਤੇ ਇਸੇ ਤਰ੍ਹਾਂ ਇਹ ਬਹੁਤ ਹੀ ਸਿੰਪਲ ਆ। ਇੱਦਾਂ ਆਪਾਂ ਵਿੱਚੋਂ ਸਟਿਚ ਲੈ ਲੈਣਾ ਆ। ਤਿੰਨ ਵਾਰ ਇੱਦਾਂ ਕਰਨਾ, ਇੱਕ ਉੱਪਰ ਨੂੰ ਕਰਨਾ, ਦੋ ਵਾਰ ਸਾਈਡਾਂ ਨੂੰ ਕਰਨਾ। ਇਹ ਆਪਾਂ ਬੂਟੀ ਇੱਦਾਂ ਪਾ ਦੇਣੀ ਆ, ਵਿੱਚੋਂ ਦੀ ਆਪਾਂ ਧਾਗਾ ਕੱਢ ਕੇ। ਤੇ ਫਿਰ ਸੇਮ ਇਸੇ ਤਰ੍ਹਾਂ ਹੀ ਆਪਾਂ ਇਹ ਬੂਟੀ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਪੈ ਜਾਂਦੀ ਆ, ਬਹੁਤ ਹੀ ਸਿੰਪਲ ਆ। ਤੇ ਇਸੇ ਤਰ੍ਹਾਂ ਆਪਾਂ ਇਹ ਦੋਨਾਂ ਕਲਰਾਂ ਦੀਆਂ ਬੂਟੀਆਂ ਪਾ ਦੇਣੀਆਂ ਵਾ। ਦੇਖੋ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਣੀਆਂ ਬੂਟੀਆਂ ਪੈ ਗਈਆਂ ਵਾ। ਤੇ ਆਪਾਂ ਜਿਹੜੇ ਮਾਰਕ ਦੇ ਨਿਸ਼ਾਨ ਨਹੀਂ ਉਹ ਰਿਮੂਵ ਕਰਤੇ ਪ੍ਰੈਸ ਦੇ ਨਾਲ। ਤੇ ਸਾਰੀ ਲੁੱਕ ਤੁਸੀਂ ਦੇਖੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ ਲੁੱਕ ਇਹਦੀ, ਠੀਕ ਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, bye bye.